ਆਪਣੇ ਜਿਹੜੇ ਸਰਕਾਰੀ school ਨੇ, ਇਹ ਬੈਸਟ school ਨੇ, ਤੁਸੀਂ ਦੇਖ ਹੀ ਚੁੱਕੇ ਹੋ।
ਗੱਲ ਪਤਾ ਕੀ ਆ ਸਰ, ਮੈਂ ਜਦੋਂ ਸੁਲਤਾਨ ਮੇਰਾ ਬੇਟਾ ਉਰੇ ਪੜ੍ਹ ਰਿਹਾ, ਸੈਕਿੰਡ ਕਲਾਸ ਦੇ ਵਿੱਚ ਆ, ਜਦੋਂ ਉਹਨੂੰ ਮੈਂ ਐਡਮਿਸ਼ਨ ਕਰਵਾਉਣ ਲੱਗੀ ਸੀ ਨਾ, ਘਰੇ ਮੈਂ ਬਹੁਤ ਬਹਿਸ ਕਰਦੀ ਸੀਗੀ ਵੀ ਨਹੀਂ, ਮੈਂ ਨਹੀਂ ਪੰਜਾਬੀ school 'ਚ ਲਾਉਣਾ ਬੱਚਾ, ਕਿਉਂਕਿ ਅਸੀਂ ਖੁਦ ਇੰਗਲਿਸ਼ school 'ਚ ਪੜ੍ਹੇ ਹੋਏ ਸੀਗੇ। ਪਰ ਜਦੋਂ ਮੈਂ ਉਰੇ ਆ ਕੇ ਦੇਖਿਆ, ਮੇਰਾ ਬੇਟਾ ਲੱਗਿਆ school 'ਚ, ਹਨਾ, ਤੇ ਮੈਨੂੰ ਹੁਣ ਬਿਲਕੁਲ ਵੀ ਅਫਸੋਸ ਨਹੀਂ ਹੋ ਰਿਹਾ ਵੀ ਮੇਰਾ ਬੇਟਾ ਉਰੇ ਲੱਗਿਆ ਹੋਇਆ।
ਮੈਂ ਸਮਝਦਾ ਕਿ ਤੁਸੀਂ ਬਹੁਤ ਸੂਝਵਾਨ ਲੋਕ ਹੋ, ਜਿਹੜੇ ਸਿੱਖਿਆ ਪ੍ਰਤੀ ਜਾਗਰੂਕ ਹੋ।
ਝੂਲੇ ਲੱਗੇ ਹੋਏ ਨੇ, ਅੱਛਾ ਪੜ੍ਹਾ ਰਹੇ ਨੇ, ਸਰਕਾਰ ਤਰ੍ਹਾਂ ਤਰ੍ਹਾਂ ਦੀਆਂ ਗ੍ਰਾਂਟਾਂ ਦੇ ਰਹੀ ਹੈ। ਸਿਰਫ ਇੱਕ ਚੀਜ਼ ਕਰਕੇ ਸਾਰਾ ਕੁਝ ਜ਼ੀਰੋ ਹੋ ਸਕਦਾ ਕਿਆ ਹੈ?
ਕੋਈ ਨਾ ਕੋਈ।
ਸਾਡੇ ਸਾਰੇ ਅਧਿਆਪਕ ਸਾਹਿਬਾਨ, ਮੈਡਮ ਪਵਨਦੀਪ ਜੀ, ਜਗਦੀਪ ਜੀ, ਜਿੰਨੇ ਵੀ ਸਾਡੇ ਸਟਾਫ ਮੈਂਬਰ ਨੇ ਇੱਥੇ ਤੇ ਜਿੰਨੇ ਵੀ ਤੁਸੀਂ ਮਾਪੇ ਆਪਣਾ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ, ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਜੀ। ਸੋ ਅੱਜ ਅਸੀਂ ਪੂਰੇ machhiwara ਬਲਾਕ ਦੇ ਵਿੱਚ ਬੱਚਿਆਂ ਦਾ ਦਾਖਲਾ ਵਧਾਉਣ ਦੇ ਹਿੱਤ ਜਿਹੜੀ ਕਮੇਟੀ ਦਾ ਗਠਨ ਕਰਕੇ ਬਲਾਕ ਲੈਵਲ ਦੇ ਉੱਤੇ ਪੂਰੇ ਬਲਾਕ ਨੂੰ ਵਿਜ਼ਿਟ ਕਰ ਰਹੀ ਹੈ, ਇਸੇ ਲੜੀ ਦੇ ਤਹਿਤ ਸਾਡਾ ਅੱਜ ਪੰਜਵਾਂ ਜਿਹੜਾ ਸੈਂਟਰ ਹੈ ਬਾਲਿਓ, ਉਹਦਾ ਇਹ ਤੀਸਰਾ school ਹੈ ਭਰਥਲਾ, ਜਿਹਨੂੰ ਅਸੀਂ ਵਿਜ਼ਿਟ ਕਰਨ ਵਾਸਤੇ ਆਏ ਹਾਂ। ਸੋ ਸਾਡਾ ਜਿਹੜਾ ਏਮ ਹੈ, ਉਹ punjab ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਜੋ ਵੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਬਾਰੇ ਦੇ ਵਿੱਚ ਗੱਲ ਕਰਨਾ, ਜਾਗਰੂਕ ਕਰਨਾ, ਦੱਸਣਾ ਮਾਪਿਆਂ ਨੂੰ। ਅਸੀਂ LKG, UKG class ਜਿਹੜੀ ਕਿ ਪਿਛਲੇ ਸਮੇਂ ਦੌਰਾਨ ਅਸੀਂ ਸ਼ੁਰੂ ਕਰਤੀ ਸੀ, ਉਹਦੇ ਨਾਲ ਨਾਲ ਅਸੀਂ ਨਰਸਰੀ ਕਲਾਸ ਹੈ ਜਿਹੜੀ ਉਹ ਪ੍ਰਾਇਮਰੀ ਸਕੂਲਾਂ ਦੇ ਵਿੱਚ ਇਸ ਵਾਰ ਇਸ ਸੈਸ਼ਨ ਤੋਂ ਸ਼ੁਰੂ ਕਰਨ ਵੱਲ ਜਾ ਰਹੇ ਹਾਂ। ਸੋ ਸਾਡਾ 3 ਸਾਲ ਦਾ ਜਿਹੜਾ ਬੱਚਾ ਹੈ, ਉਹ ਹੁਣ ਨਰਸਰੀ ਕਲਾਸ ਦੇ ਵਿੱਚ ਦਾਖਲ ਹੋਇਆ ਕਰੂਗਾ ਸਕੂਲਾਂ ਦੇ ਵਿੱਚ। 3 ਤੋਂ 4 ਸਾਲ, ਜਿਹੜਾ 1 ਸਾਲ ਪਹਿਲਾਂ ਉਹ ਬੱਚੇ ਦਾ, ਉਹ ਹਰ ਸਾਲ ਸਾਡਾ ਜਿਹੜਾ ਦਾਖਲਾ ਪ੍ਰੀ ਪ੍ਰਾਇਮਰੀ ਦਾ ਸ਼ੁਰੂ ਹੋ ਜਾਂਦਾ। ਵੈਸੇ ਸਾਡਾ ਜਿਹੜਾ ਸੈਸ਼ਨ ਉਹ 31 ਮਾਰਚ ਤੋਂ ਬਾਅਦ ਸ਼ੁਰੂ ਹੁੰਦਾ ਨਵੀਂ ਕਲਾਸ, ਪਰ ਪ੍ਰੀ ਪ੍ਰਾਇਮਰੀ ਅਸੀਂ 14 ਨਵੰਬਰ ਤੋਂ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਜਿਹੜੇ ਛੋਟੇ ਬੱਚਿਆਂ ਦਾ ਦਾਖਲਾ ਉਹ ਸਾਰੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ। ਅਸੀਂ ਪੰਜਾਬੀ ਪੜ੍ਹਨੀ ਸਿਖਾਤੀ ਤਾਂ ਪੰਜਾਬੀ ਦੀ ਕੋਈ ਵੀ ਕਿਤਾਬ ਆ, ਬੱਚਾ ਉਹ ਪੜ੍ਹਨ ਦੇ ਸਮਰੱਥ ਆ। ਜਦੋਂ ਅਸੀਂ ਅੰਗਰੇਜ਼ੀ ਸਿਖਾਤੀ, ਉਹ ਜੋ ਮਰਜ਼ੀ।
school ਮੁਖੀ ਮੈਡਮ ਪਵਨ ਜੀ, school ਸਟਾਫ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਸਰ ਨੇ ਤੁਹਾਨੂੰ ਦੱਸਿਆ ਹੀ ਹੈ ਵੀ ਸਾਡਾ ਆਉਣ ਦਾ ਮੇਨ ਮਕਸਦ ਇਹੀ ਆ ਵੀ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। school ਦੇ ਗੇਟ ਤੋਂ ਐਂਟਰੀ ਤੋਂ ਹੀ ਪਤਾ ਲੱਗ ਗਿਆ ਵੀ ਜਿਹੜੇ ਇਸ ਪਿੰਡ ਦੇ ਲੋਕ ਨੇ, ਇਸ school ਦੇ ਜਿਹੜੇ ਟੀਚਰ ਨੇ, ਬੱਚੇ ਨੇ, ਬਹੁਤ ਵਧੀਆ ਨੇ। ਐਂਟਰੀ ਤੋਂ ਹੀ ਪਤਾ ਲੱਗ ਗਿਆ ਤੇ ਜਿਵੇਂ ਅਸੀਂ ਅੰਦਰ ਆਏ, ਸਾਨੂੰ ਲੱਗਿਆ ਵੀ ਬਹੁਤ ਵਧੀਆ ਇਹਨਾਂ ਨੇ ਬੂਥ ਬਣਾਇਆ ਹੋਇਆ, ਸਟੇਜ ਬਣਾਈ ਹੋਈ ਆ। ਈਵਨ ਮੈਡਮ ਨੇ ਕਿਹਾ ਵੀ ਸਾਡੇ ਕਲਾਸਰੂਮ ਵੀ ਦੇਖੋ, ਕਿਉਂਕਿ ਇਹਨਾਂ ਦੀ ਇਹ ਗੱਲਬਾਤ ਤੋਂ ਹੀ ਪਤਾ ਲੱਗਦਾ ਵੀ ਇਹਨਾਂ ਨੇ ਬਹੁਤ ਅੱਛਾ ਆਪਣਾ ਕੰਮ ਕਰ ਰਹੇ ਨੇ। ਨਹੀਂ ਤਾਂ ਲੋਕ ਛੁਪਾਉਂਦੇ ਨੇ, ਕਹਿੰਦੇ ਵੀ ਅਸੀਂ ਦਿਖਾਉਂਦੇ ਹਾਂ ਵੀ ਸਾਡਾ school ਦੇਖੋ। ਤਾਂ ਮੁਬਾਰਕਬਾਦ ਆ ਤੁਹਾਡੇ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਆਮ ਤੌਰ ਤੇ ਹੁਣ ਰੇਡੀਓ 'ਚ ਸੁਣਦੇ ਆ, ਟੈਲੀਵਿਜ਼ਨ ਦੇਖਦੇ ਆ, ਉੱਥੇ ਐਡ ਆ ਰਹੀ ਆ ਵੀ ਇਸ ਵਾਰ ਨਰਸਰੀ ਤੋਂ ਲੈ ਕੇ 12ਵੀਂ ਤੱਕ ਦਾ ਦਾਖਲਾ ਸਰਕਾਰੀ ਸਕੂਲਾਂ ਵਿੱਚ ਚੱਲ ਰਿਹਾ ਹੈ। ਦਾਖਲਾ ਮੁਹਿੰਮ ਬਹੁਤ ਜ਼ੋਰਾਂ ਤੇ ਚੱਲ ਰਹੀ ਹੈ। ਤੁਹਾਡੇ ਪਿੰਡ ਦੇ school ਦੇ ਵਿੱਚ ਮਤਲਬ ਪ੍ਰੋਜੈਕਟਰ ਲੱਗੇ ਹੋਏ ਜੀ, ਪ੍ਰੋਜੈਕਟਰ ਹੈ, LED ਹੈ, ਬੱਚਿਆਂ ਦੇ ਟੈਕਸਟ ਬੁੱਕ ਪੜ੍ਹਨ ਤੋਂ ਬਿਨਾਂ ਕਹਾਣੀਆਂ, ਕਵਿਤਾਵਾਂ ਦੇ ਕਿਤਾਬਾਂ ਪੜ੍ਹਨ ਲਈ ਲਾਇਬ੍ਰੇਰੀ ਹੈ, ਬੱਚਿਆਂ ਦੇ ਖਾਣਾ ਖਾਣ ਲਈ ਪੌਸ਼ਟਿਕ ਖਾਣਾ ਖਾਣ, ਇਕੱਲਾ ਖਾਣਾ ਨਹੀਂ ਹੈ, ਪੌਸ਼ਟਿਕ ਤੇ ਬੈਲੈਂਸ ਡਾਈਟ ਆ, ਜਿਹਦੇ ਵਿੱਚ ਉਹ ਮੈਨਿਊ ਲੱਗਿਆ ਹੋਇਆ, ਸੋਮਵਾਰ ਨੂੰ ਦਾਲ ਰੋਟੀ, ਰਾਜਮਾ ਚਾਵਲ। ਇਹ ਡਾਕਟਰਸ ਨੇ ਜਿਹੜੇ ਬੜੇ ਡਾਈਟੀਸ਼ੀਅਨ ਨੇ, ਉਹਨਾਂ ਨੇ ਬਣਾ ਕੇ ਦਿੱਤਾ ਵੀ ਇੱਕ ਬੱਚੇ ਦੀ ਜਿਹੜੀ ਸਿਹਤ ਨੂੰ, ਮਤਲਬ ਕਿ ਵਾਧੇ ਵਿਕਾਸ ਨੂੰ ਸੁਨਿਸ਼ਚਿਤ ਕਰਨ ਲਈ ਕਿਹੜੀ ਚੀਜ਼ ਦੀ ਲੋੜ ਆ, ਉਹਦੇ ਅਕੋਰਡਿੰਗ ਜਦੋਂ ਸੀਟੀ ਵੱਜ ਰਹੀ ਹੈ, ਮਤਲਬ ਕਿ ਤਾਜ਼ਾ ਭੋਜਨ ਮਿਲਦਾ ਬੱਚਿਆਂ ਨੂੰ। ਛੋਟੇ ਬੱਚੇ ਆ, ਉਹਨਾਂ ਨੂੰ bag, copy, pencil, eraser, toy, ਰੰਗ, ਇਹਦੀ ਗ੍ਰਾਂਟ ਆ ਗਈ, ਉਹ ਵੀ ਮਿਲ ਜਾਣੀ। ਬੈਠਣ ਲਈ ਡੈਸਕ ਵੀ ਹੋਣਗੇ, ਸਾਰੇ ਕਾਲਜ ਮੈਡਮ ਹੋਣਗੇ ਡੈਸਕ, ਡੈਸਕ ਹੈਗੇ ਬੈਠਣ ਲਈ। ਪੀਣ ਲਈ ਸਾਫ਼ ਸੁਥਰਾ ਪਾਣੀ ਹੈ ਬਕਾਇਦਾ। ਹੁਣ ਤੁਸੀਂ ਦੇਖੋਗੇ ਟੀਮਾਂ ਵਿਜ਼ਿਟ ਕਰ ਰਹੀਆਂ ਨੇ school, ਗੁਰਦੁਆਰਾ ਸਾਹਿਬ ਵਗੈਰਾ ਦਾ ਪਾਣੀ ਟੈਸਟਿੰਗ ਹੋ ਰਿਹਾ ਵੀ ਪਾਣੀ ਪੀਣ ਯੋਗ ਹੈ। ਹਰ ਚੀਜ਼ ਹੈ ਤੁਹਾਡੇ school ਦੇ ਵਿੱਚ, ਹਰ ਚੀਜ਼ ਹੈ। ਤਾਂ ਇੱਕ ਚੀਜ਼ ਬਿਨਾ ਇਹ ਸਾਰਾ ਕੁਝ ਬੇਕਾਰ ਹੈ। ਉਹ ਕਿਹੜੀ ਚੀਜ਼ ਹੈ ਜੀ? ਦੱਸੋ ਜੀ ਬੇਟਾ, ਤੁਸੀਂ ਦੱਸ ਸਕਦੇ ਹੋ? ਬਹੁਤ ਵਧੀਆ ਟੀਚਰ ਨੇ, ਡਬਲ MA BEd teacher ਨੇ, ਕੁਆਲੀਫਾਈਡ ਟੀਚਰ ਨੇ, ਜਿਹੜੇ ਬਹੁਤ ਟੈਸਟ ਦੇ ਕੇ ਆਏ ਹੋਏ ਨੇ। ਬਹੁਤ ਵਧੀਆ ਕਲਾਸਰੂਮ ਬਣੇ ਹੋਏ ਆ, ਕੰਪਿਊਟਰ ਵੀ ਹੈਗੇ ਆ, ਲਾਇਬ੍ਰੇਰੀ ਵੀ ਹੈ, ਮਿਡ ਡੇ ਮੀਲ ਵੀ ਹੈ, ਗਰਾਊਂਡ ਵੀ ਹੈ, ਝੂਲੇ ਲੱਗੇ ਹੋਏ ਨੇ, ਅੱਛਾ ਪੜ੍ਹਾ ਰਹੇ ਨੇ। ਸਰਕਾਰ ਤਰ੍ਹਾਂ ਤਰ੍ਹਾਂ ਦੀਆਂ ਗ੍ਰਾਂਟਾਂ ਦੇ ਰਹੀ ਹੈ। ਸਿਰਫ ਇੱਕ ਚੀਜ਼ ਕਰਕੇ ਸਾਰਾ ਕੁਝ ਜ਼ੀਰੋ ਹੋ ਸਕਦਾ। ਕਿਆ ਹੈ? ਬੱਚੇ।
ਪਹਿਲਾਂ ਇਹ ਹੁੰਦਾ ਸੀ, ਸਰਕਾਰੀ school 6-7 ਸਾਲ ਦੇ ਬੱਚੇ ਦਾ ਦਾਖਲਾ ਹੁੰਦਾ ਸੀ। ਜਦ ਨੂੰ ਟੀਚਰ ਜਾਂਦੇ ਸੀ, ਉਹ ਕਹਿੰਦੇ ਸੀ ਜੀ ਸਾਡੇ ਬੱਚੇ ਤਾਂ ਪ੍ਰਾਈਵੇਟ school 'ਚ ਲੱਗ ਗਏ। ਇਸ ਵਾਰ ਸਰਕਾਰ ਨੇ ਨਿਵੇਕਲੀ ਪਹਿਲ ਕੀਤੀ ਹੈ, 3 ਸਾਲ ਦਾ ਜਿਹੜਾ ਬੱਚਾ, ਜਿਸ ਬੱਚੇ ਦੀ ਉਮਰ 3 ਸਾਲ ਹੋ ਗਈ ਆ, ਉਹ ਸਰਕਾਰੀ school ਵਿੱਚ ਨਰਸਰੀ ਕਲਾਸ ਵਿੱਚ ਦਾਖਲ ਹੋਏਗਾ। ਦਾਖਲ ਹੋ ਕੇ ਸਿਰਫ ਪੜ੍ਹੇਗਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਲੱਗਣਾ ਵੀ ਟੀਚਰ ਨੇ ਉਹਨੂੰ ਖੜਾ ਖੜਾ ਕੇ ਪੜ੍ਹਾ ਦਿੱਤਾ। ਸਾਡੇ ਕੋਲ ਜਿਹੜੇ ਸਰਕਾਰ ਨੇ ਟੌਇਜ਼ ਭੇਜੇ ਨੇ, ਖਿਡੌਣੇ ਭੇਜੇ ਨੇ, ਉਹ ਇਸ ਤਰੀਕੇ ਦੇ ਭੇਜੇ ਨੇ, ਸਾਇੰਟੀਫਿਕਲੀ ਨੇ। ਮਤਲਬ ਬੱਚਾ ਕਿਸੇ ਚੀਜ਼ਾਂ ਨੂੰ ਗਿਣ ਰਿਹਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਖੇਡ ਰਿਹਾ, ਖੇਡ ਰਿਹਾ ਤੇ ਨਾਲ ਪੜ੍ਹੀ ਜਾ ਰਿਹਾ। ਸੌਫਟ ਟੁਆਏ, ਟੁਆਏ ਇਸ ਤਰ੍ਹਾਂ ਦੇ ਨੇ ਵੀ ਬੱਚਾ ਇੱਕ ਦੂਜੇ ਦੇ ਮਾਰੂਗਾ ਵੀ, ਖੇਡ ਸ਼ਰਾਰਤੀ ਹੈ, ਬੱਚੇ ਹੈ, ਸ਼ਰਾਰਤ ਕਰਨਗੇ। ਸੌਫਟ ਟੁਆਏ ਆਏ, ਟੈਡੀ ਬੀਅਰ ਆਏ ਨੇ, ਬਕਾਇਦਾ ਸ਼ੀਸ਼ਾ ਵੀ ਆਇਆ। ਹੋ ਜਾਂਦਾ ਜਦੋਂ ਸਾਡੇ ਕੋਲ ਬੱਚੇ ਨਹੀਂ। ਹੁਣ ਗੱਲ ਆ ਗਈ, ਤੁਸੀਂ ਬੜੇ ਸੁਹਿਰਦ ਹੋ, ਅਵੇਅਰ ਹੋ, ਤੁਸੀਂ school ਆਏ ਹੋ, ਤੁਹਾਡੇ ਸਾਰੇ ਦੇ ਬੱਚੇ ਪੜ੍ਹ ਰਹੇ ਨੇ, ਪਰ ਸਮੇਂ ਦੀ ਲੋੜ ਕੀ ਹੈ? ਅਸੀਂ ਸਿਰਫ ਆਪਣੇ ਬੱਚੇ ਨੂੰ ਪੜ੍ਹਾ ਰਹੇ ਹਾਂ। ਤੁਹਾਡੇ ਆਸ ਪੜੋਸ ਦਾ ਜੇ ਕੋਈ ਬੱਚਾ ਨਹੀਂ ਪੜ੍ਹ ਰਿਹਾ ਤਾਂ ਉਹ ਵੀ ਤੁਹਾਡੀ ਜ਼ਿੰਮੇਵਾਰੀ ਆ school 'ਚ ਲੈ ਕੇ ਆਉਣਾ, ਕਿਉਂਕਿ ਇੱਕ ਇੱਕ ਕਰਕੇ ਸਮਾਜ ਬਣਦਾ। ਜੇ ਪਿੰਡ ਵਿੱਚ ਦੋ ਜਾਣੇ ਨਸ਼ਾ ਕਰਦੇ ਹੋਣ ਨਾ, ਸਾਰੇ ਪਿੰਡ ਨੂੰ ਬਿਪਤਾ ਪਾਈ ਰੱਖਦੇ ਆ। ਕਿਸੇ ਦੀ ਮੋਟਰ ਚੋਰੀ ਹੋ ਜਾਂਦੀ ਆ, ਕਿਸੇ ਦਾ ਫੋਨ ਚੋਰੀ ਹੋ ਜਾਂਦਾ, ਕਿਸੇ ਦਾ ਕੁਝ ਹੋ ਜਾਂਦਾ। ਹੈ ਤਾਂ ਉਹ ਸਾਡੇ ਧੀਆਂ ਪੁੱਤ। ਜੋ ਨਸ਼ਾ ਕਰਦੇ ਨੇ, ਜੋ ਚੋਰੀ ਕਰਦੇ ਨੇ ਜਾਂ ਕੁਝ ਐਦਾਂ ਦਾ ਕੰਮ ਕਰਦੇ, ਹੈ ਤਾਂ ਸਾਡੇ ਵਿੱਚੋਂ ਹੀ, ਕੋਈ ਬਾਹਰਲੀ ਦੁਨੀਆ ਤੋਂ ਨਹੀਂ ਆਏ। ਫਰਕ ਕਿੱਥੇ ਰਹਿ ਗਿਆ? ਸਿੱਖਿਆ ਦਾ। ਉਹਨਾਂ ਦੀ ਸਿੱਖਿਆ ਕਮਜ਼ੋਰ ਰਹਿ ਗਈ। ਉੱਥੇ ਸਾਡੇ ਸਮਾਜ ਦੀ ਵੀ ਕਮੀ ਆ। ਜੇ ਉਹਨਾਂ ਬੱਚਿਆਂ ਨੂੰ
ਸਾਰੇ ਵਿਸ਼ਿਆਂ ਤੋਂ ਜਾਣੂ ਕਰਵਾਤਾ, ਜਿਹੜਾ ਸਾਡਾ ਅੱਜ ਦਾ ਮੁੱਖ ਏਜੰਡਾ ਸੀ। ਲਾਸਟ ਦੇ ਵਿੱਚ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਵਾਂਗੇ ਹੁਣ, ਕਿਉਂਕਿ ਸਮਾਂ ਇਹ ਆ ਵੀ ਬਹੁਤ ਕੀਮਤੀ ਆ। ਤੁਸੀਂ ਇੱਥੇ ਆਏ, ਮੈਂ ਸਮਝਦਾ ਕਿ ਤੁਸੀਂ ਬਹੁਤ ਸੂਝਵਾਨ ਲੋਕ ਹੋ ਜਿਹੜੇ ਸਿੱਖਿਆ ਪ੍ਰਤੀ ਜਾਗਰੂਕ ਹੋ। school ਦੇ ਇੱਕ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ। ਜਿਹੜਾ ਇਹ ਮੈਸੇਜ ਇੱਥੇ ਸਰ ਹੋਣੀ ਦੇ ਕੇ ਗਏ ਨੇ, ਸੋਸ਼ਲ ਸਰ ਸਾਡੇ CHP Lakhwinder Singh ji, ਇਹ ਜਿਹੜਾ ਮੈਸੇਜ ਹੈ ਤੁਸੀਂ ਅੱਗੇ, ਤੁਹਾਡਾ ਇਹ ਨੈਤਿਕ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਫੰਡਾਮੈਂਟਲ ਤੁਹਾਡੀ ਡਿਊਟੀ ਹੈ ਇਹ ਵੀ ਇਹ ਤੁਸੀਂ ਅੱਗੇ ਡਿਲੀਵਰ ਕਰਨਾ। ਇੱਕ ਇੱਕ, ਦੋ ਦੋ, ਤਿੰਨ ਤਿੰਨ ਜਣੇ ਜਿੱਥੇ ਤੱਕ ਤੁਸੀਂ ਇਹ ਆਪਣੇ ਪਿੰਡ 'ਚ ਪਹੁੰਚਾ ਸਕਦੇ ਹੋ। ਮੈਸੇਜ ਜਿਹੜਾ ਸਰ ਹੋਣੀ ਦੱਸ ਕੇ ਗਏ ਨੇ, ਸਾਰੇ ਵਿਸ਼ੇ ਛੂਹ ਗਏ ਨੇ, ਇਹ ਤੁਸੀਂ ਅੱਗੇ ਪਹੁੰਚਾਉਣਾ ਤਾਂ ਜੋ ਲੋਕਾਂ ਦੇ ਵਿੱਚ ਜਾਗਰੂਕਤਾ ਆ ਸਕੇ ਤੇ ਅਸੀਂ ਜਿਹੜਾ ਇਹ ਸਰਕਾਰੀ ਤੰਤਰ ਆ, ਇਹਨੂੰ ਅਸੀਂ ਬਚਾਉਣ ਦੇ ਵਿੱਚ ਸਫਲ ਹੋਈਏ।
ਮੈਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ।
ਗੱਲ ਪਤਾ ਕੀ ਆ ਸਰ, ਮੈਂ ਜਦੋਂ ਸੁਲਤਾਨ ਮੇਰਾ ਬੇਟਾ ਉਰੇ ਪੜ੍ਹ ਰਿਹਾ, ਸੈਕਿੰਡ ਕਲਾਸ ਦੇ ਵਿੱਚ ਆ, ਜਦੋਂ ਉਹਨੂੰ ਮੈਂ ਐਡਮਿਸ਼ਨ ਕਰਵਾਉਣ ਲੱਗੀ ਸੀ ਨਾ, ਘਰੇ ਮੈਂ ਬਹੁਤ ਬਹਿਸ ਕਰਦੀ ਸੀਗੀ ਵੀ ਨਹੀਂ, ਮੈਂ ਨਹੀਂ ਪੰਜਾਬੀ school 'ਚ ਲਾਉਣਾ ਬੱਚਾ, ਕਿਉਂਕਿ ਅਸੀਂ ਖੁਦ ਇੰਗਲਿਸ਼ school 'ਚ ਪੜ੍ਹੇ ਹੋਏ ਸੀਗੇ। ਪਰ ਜਦੋਂ ਮੈਂ ਉਰੇ ਆ ਕੇ ਦੇਖਿਆ, ਮੇਰਾ ਬੇਟਾ ਲੱਗਿਆ school 'ਚ, ਹੈ ਨਾ, ਤੇ ਮੈਨੂੰ ਹੁਣ ਬਿਲਕੁਲ ਵੀ ਅਫਸੋਸ ਨਹੀਂ ਹੋ ਰਿਹਾ ਵੀ ਮੇਰਾ ਬੇਟਾ ਉਰੇ ਲੱਗਿਆ ਹੋਇਆ, ਕਿਉਂਕਿ ਜਦ ਕਿਸੇ ਨੂੰ ਮੈਂ ਇਹ ਗੱਲ ਦੱਸਦੀ ਆ ਨਾ ਵੀ ਉਹਨੂੰ ਸਾਰਾ ਕੁਝ ਆ ਰਿਹਾ ਸਰ ਮੈਨੂੰ, ਕਿਉਂਕਿ ਉਹ ਇੰਨਾ ਜ਼ਿਆਦਾ ਪੜ੍ਹ ਰਿਹਾ। ਮੇਰੇ ਬਾਕੀ ਭੈਣ ਭਾਈਆਂ ਦੇ ਬੱਚੇ ਇੰਗਲਿਸ਼ school 'ਚ ਪੜ੍ਹਦੇ ਨੇ ਤੇ ਉਹਨਾਂ ਦੇ ਬਰਾਬਰ ਬਹਿ ਕੇ ਜਦੋਂ ਇਹ ਪੜ੍ਹਦਾ, ਉਹ ਕਹਿੰਦੇ ਨੇ ਵੀ ਹਾਂ, ਇਹ ਬਹੁਤ ਵਧੀਆ ਪੜ੍ਹ ਰਹੇ ਨੇ, ਕਿਉਂਕਿ ਸਰ ਰੋਜ਼ ਕੰਮ ਦਿੰਦੇ ਨੇ, ਮੈਡਮ ਦਿੰਦੇ ਨੇ ਕੰਮ, ਸਾਰੇ ਕਾਸੇ ਵਿੱਚ ਉਹ ਸਭ ਸਾਰੇ ਜਿਹੜੇ ਸਬਜੈਕਟ ਨੇ ਉਹਨਾਂ ਵਿੱਚ ਅੱਗੇ ਆ। ਤੇ ਮੈਨੂੰ ਬਿਲਕੁਲ, ਮੈਂ ਚਾਹੇ ਧਿਆਨ ਦੇਵਾਂ ਨਾ ਦੇਵਾਂ, ਟੀਚਰ ਬਹੁਤ ਧਿਆਨ ਦਿੰਦੇ ਨੇ ਉਹਦਾ। ਤੇ ਇਹ ਗੱਲ ਸਿਰਫ ਮੇਰੇ ਬੇਟੇ ਨਾਲ ਨਹੀਂ, ਉਹਦੇ ਦੋਸਤ ਵੀ ਵਧੀਆ ਪੜ੍ਹ ਰਹੇ ਨੇ। ਤੇ ਇੱਕ ਵੀ ਮੈਨੂੰ ਅਫਸੋਸ ਨਹੀਂ ਹੈਗਾ। ਮੈਂ ਤਾਂ ਆਪ ਕਹਿੰਦੀ ਹਾਂ ਵੀ ਜਿਹੜੇ ਬੱਚੇ ਆਪਦੇ ਪੰਜਾਬੀ ਸਕੂਲਾਂ 'ਚ, ਆਪਾਂ ਇਹ ਨਾ ਕਹੋ ਵੀ ਇੱਥੇ ਲਾ ਤੇ ਇੱਥੇ ਇਹਨਾਂ ਨੇ ਕੱਖ ਨਹੀਂ ਪੜ੍ਹਨਾ, ਇੱਥੋਂ ਪੜ੍ਹਨਗੇ ਉਹ। ਦਿਖ ਰਿਹਾ ਨਾ, ਕਿਉਂਕਿ ਬੱਚੇ ਜਦੋਂ ਹੁਣ ਪਤਾ ਲੱਗ ਰਿਹਾ ਵੀ ਜਦੋਂ ਇਹ ਕਿਤਾਬਾਂ ਖੋਲ੍ਹ ਕੇ ਬਹਿੰਦਾ ਤੇ ਇਹ ਨਹੀਂ ਹੈ ਕਿ ਸਾਨੂੰ ਪੇਪਰ ਪੜ੍ਹ ਕੇ ਸੁਣਾਉਂਦਾ ਤੇ ਆਹ ਟੀਵੀ 'ਚ ਕੁਝ ਵੀ ਆਵੇ, ਸਾਨੂੰ ਆਪ ਪੜ੍ਹ ਕੇ ਸੁਣਾਉਂਦਾ ਵੀ ਅੰਮੀ ਆਹ ਲਿਖਿਆ ਹੋਇਆ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ।
ਬੱਚਾ
ਲਾਇਬ੍ਰੇਰੀ ਹੈ, ਪ੍ਰੋਜੈਕਟਰ ਲੱਗਿਆ, LED ਹੈ,
ਹਾਂਜੀ ਹਾਂ, ਬੁੱਕਸ ਮਿਲਦੀਆਂ ਨੇ ਨਾ ਉਹਨੂੰ ਪੜ੍ਹਨ ਲਈ, ਮਿਲਦੀਆਂ ਨੇ, ਤੇ ਮੈਂ ਖੁਦ ਪੜ੍ਹਦੀ ਹਾਂ ਇੱਥੋਂ ਲਿਜਾ ਕੇ ਬੁੱਕਸ, ਕਈ ਵਾਰ ਪੜ੍ਹਦੀ ਹਾਂ।
ਬੱਚਾ ਵੀ ਇਹਨਾਂ ਦਾ ਸੈਕਿੰਡ
ਖੇਡਾਂ 'ਚ ਵੀ ਜਾਂਦੇ ਬੱਚੇ।
ਹਾਂਜੀ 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 ਹਾਂਜੀ, ਤੇ ਉਹ ਬਹੁਤ ਵਧੀਆ ਪੜ੍ਹਦਾ।
ਕਲਾਸ 'ਚ ਆ, ਸੈਕਿੰਡ 'ਚ ਆ।
ਤਾਂ thank you sir ਤੇ ਮੈਡਮ, ਤੁਹਾਨੂੰ ਵੀ ਸਾਰਿਆਂ ਨੂੰ thanks, ਤੁਸੀਂ ਸਾਨੂੰ ਦੱਸ ਰਹੇ ਹੋ ਵੀ ਇੱਥੇ ਲਗਾਓ।
ਟੀਮ ਮੈਂਬਰਸ ਦਾ ਜੋ ਆਏ ਨੇ, ਸਾਰਿਆਂ ਦਾ welcome ਕਰਦੇ ਹਾਂ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਪਿੰਡ ਦੇ ਜਿਹੜੇ ਮੈਂਬਰ ਨੇ, ਆਪਾਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਹੈ, ਸਾਰਿਆਂ ਨੂੰ ਆਪਾਂ ਨੇ ਅਗਵਾਈ ਦਿੱਤੀ ਹੈ, ਬਹੁਤ ਅੱਛੀ ਦਿੱਤੀ ਹੈ। ਆਪਣੇ ਜਿਹੜੇ ਸਰਕਾਰੀ school ਨੇ, ਇਹ ਬੈਸਟ school ਨੇ, ਤੁਸੀਂ ਦੇਖ ਹੀ ਚੁੱਕੇ ਹੋ। ਆਪਣਾ school ਨਹੀਂ, ਆਲੇ ਦੁਆਲੇ ਦੇ ਸਾਰੇ school, ਮਤਲਬ ਸਾਰੇ ਅੱਛੇ ਅੱਛੇ ਟੀਚਰ ਨੇ ਸਾਰੇ ਸਕੂਲਾਂ ਦੇ। ਤੇ ਬਸ ਇਹਦੇ ਵਿੱਚ ਇਹੀ ਇੱਕ ਰਿਕੁਐਸਟ ਆ ਆਪਣੀ ਵੀ ਜ਼ਿਆਦਾ ਤੋਂ ਜ਼ਿਆਦਾ ਬੱਚੇ ਜਿਹੜੇ ਆਪਣੇ ਸਰਕਾਰੀ ਸਕੂਲਾਂ ਵਿੱਚ ਹੀ ਲਗਾਓ, ਆਪਣੇ school ਭਰਥਲੇ ਵਿੱਚ ਲਗਾਓ। ਬਾਕੀ ਪਰਫੋਰਮੈਂਸ ਤਾਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਤੁਸੀਂ ਦੇਖਦੇ ਹੋ, ਤੁਹਾਨੂੰ ਮਤਲਬ ਤੁਹਾਡੇ ਬੱਚਿਆਂ ਦਾ ਜੋ ਕੰਮ ਦਿੱਤਾ ਜਾਂਦਾ, ਚੈੱਕ ਵੀ ਹੁੰਦਾ, ਦਿੱਤਾ ਵੀ ਜਾਂਦਾ ਏ। ਆਪਣੇ SMC member ਨੇ ਜਿਹੜੇ, ਉਹ ਵੀ ਬਹੁਤ ਸਪੋਰਟਿਵ ਨੇ। ਸਾਡੇ ਪਿੰਡ ਦੀ ਪੰਚਾਇਤ ਮੈਂਬਰਸ ਨੇ, ਸਾਡੇ ਅੰਕਲ ਬੈਠੇ ਨੇ, ਬਹੁਤ ਜ਼ਿਆਦਾ ਇਹਨਾਂ ਦਾ ਮਤਲਬ ਰੋਲ ਹੈ school ਨੂੰ ਅਪਡੇਟ ਕਰਨ ਦੇ ਵਿੱਚ, ਇਹਦੀ ਮਤਲਬ ਦਿੱਖ ਦੇ ਵਿੱਚ। ਕੋਈ ਵੀ ਅਸੀਂ ਕੰਮ ਕਹਿੰਦੇ ਹਾਂ, ਮਤਲਬ ਜਦ ਇਹ ਹਾਜ਼ਰ ਹੁੰਦਾ ਏ। ਅੰਕਲ ਨੂੰ ਅਸੀਂ ਕਿਹਾ ਜਾ ਕੇ ਵੀ ਸਾਡੇ ਮੈਂਬਰਸ ਨੂੰ ਵੀ ਸਾਨੂੰ ਸ਼ੈੱਡ ਦੀ ਲੋੜ ਆ, ਬੱਚੇ ਇੱਥੇ ਬੈਠ ਕੇ ਖਾਣਾ ਖਾਂਦੇ ਨੇ, ਵੀ ਉਹ ਇੱਕ ਅੱਛੀ ਜਗ੍ਹਾ 'ਤੇ ਬੈਠ ਕੇ ਖਾ ਸਕਦੇ ਨੇ, ਤਾਂ ਉਹਨਾਂ ਨੇ ਉਸੇ ਵਕਤ ਸਾਨੂੰ ਗ੍ਰਾਂਟ ਮਤਲਬ ਅਪਲਾਈ ਕਰਾਈ ਤਾਂ ਸਾਨੂੰ ਮਿਲੀ। ਬੱਚੇ ਅੱਛੀ ਤਰ੍ਹਾਂ ਬਹਿ ਕੇ ਖਾਂਦੇ ਨੇ ਸਾਰਾ ਖਾਣਾ। ਤੇ ਬਾਕੀ ਇਹੀ ਕਹਿ ਰਹੇ ਹਾਂ ਵੀ ਸਾਰੀ ਟੀਮ ਮੈਂਬਰਸ ਵੱਲੋਂ ਸਾਰਿਆਂ ਵੱਲੋਂ ਰਿਕੁਐਸਟ ਆ, ਇੱਕ ਮਤਲਬ ਅੱਛੀ ਉਹ ਹੈ ਵੀ ਇਸ ਮੁਹਿੰਮ ਦੇ ਤਹਿਤ ਮਤਲਬ ਵੱਧ ਤੋਂ ਵੱਧ ਦਾਖਲਾ ਕਰਵਾਇਆ ਜਾਵੇ।
ਯਾਰ ਨੌ ਸਾਹਿਬ।
ਹਾਂਜੀ।
ਬਾਜ ਲੈਨੇ।